ਪਹਿਲੇ ਪਹਿਲ ਮਨੁੱਖ ਨੂੰ ਪਤਾ ਲੱਗਣਾ ਮੁਸ਼ਕਲ ਹੁੰਦਾ ਏ ਕਿ ਜਿਹੜਾ ਗੁਰੂ ਉਹ ਧਾਰਨ ਕਰਨ ਲੱਗਾ ਹੈ, ਉਹ ਉਸ ਦੀ ਅਗਵਾਈ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਰਨ ਦੇ ਯੋਗ ਵੀ ਹੈ ਜਾਂ ਨਹੀਂ।
ਹੁੰਦਾ ਏ ਹੈ ਲੈ ਕੇ ਤੱਕ ਹੈ ਜਾਂ ਨਹੀਂ।
ਪਹਿਲੇ ਪਹਿਲ ਮਨੁੱਖ ਪੂਰਨ ਗੁਰੂ ਨੂੰ ਪਛਾਣਨ ਦੇ ਬਿਲਕੁਲ ਅਸਮਰੱਥ ਹੁੰਦਾ ਏ।
ਹੁੰਦਾ ਏ।
ਅਨੇਕਾਂ ਸਿੱਧੇ ਸਾਦੇ ਸ਼ਰਧਾਲੂ ਐਸੇ ਮਨੁੱਖਾਂ ਨੂੰ ਧੋਖੇਬਾਜ਼ ਅਤੇ ਦੰਭੀ ਗੁਰੂ ਉਂਗਲਾਂ ਤੇ ਨਚਾਉਂਦੇ ਤੇ ਲੁੱਟਦੇ ਰਹਿੰਦੇ ਹਨ।
ਸ਼ਰਧਾਲੂ ਮਨੁੱਖਾਂ ਨੂੰ ਬਾਜ ਗੁਰੂ ਤੇ ਦੇ
ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਈ ਮਹਾਂਵਾਕ ਐਸੇ ਹਨ ਜੋ ਚੰਗੀ ਉੱਚੀ ਆਤਮਿਕ ਅਵਸਥਾ ਤੇ ਨਾਮ ਕਮਾਈ ਕਰਨ ਵਾਲੇ ਹੀ ਸਮਝਾ ਸਕਦੇ ਹਨ, ਪਰ ਉਹਨਾਂ ਨੂੰ ਗੁਰਸਿੱਖ ਜਾਂ ਗੁਰਮੁਖ ਹੀ ਸਮਝਣਾ ਚਾਹੀਦਾ ਹੈ, ਗੁਰੂ ਬਣਾਉਣ ਦੀ ਲੋੜ ਨਹੀਂ ਹੁੰਦੀ।
ਵਿੱਚ ਹਨ ਕਮਾਈ ਵਾਲੇ ਹੀ ਸਕਦੇ ਹਨ, ਪਰ ਸਿੱਖ ਦਾ ਹੈ ਦੀ। ਦੀ।